ਜਿੰਨੇ ਕਰਮ ਕਾਂਡ ਨਾ, ਇਹ ਬੰਦੇ ਨੂੰ ਨਾ ਡੋਬ ਕੇ ਰੱਖਦੇ ਆ। ਜੇ ਸੱਚੀ ਇਹ ਪੰਡ ਲਾਹ ਕੇ ਪਾਸੇ ਕਰ ਦੋ ਨਾ ਤੇ ਨਾਮ ਰਸ ਨੂੰ ਚੱਕ ਲਓ ਤੇ ਹੌਲੇ ਹੋ ਜਾਵੋਗੇ ਜ਼ਿੰਦਗੀ 'ਚ। ਐਵੇਂ ਭਾਰ ਚੱਕਿਆ ਕਿਹੜੇ ਕਿਹੜੇ ਜੰਤਰ ਮੰਤਰ ਤੰਤਰ, ਸ਼ਗਨ, ਥਿੱਤਾਂ, ਮਹੂਰਤ, ਗ੍ਰਹਿ, ਰਾਸ਼ੀਆਂ, ਸ਼ਰਾਧ, ਪਿੰਡ, ਪੱਤਲ, ਦੀਵਾ, ਕਿਰਿਆ ਕਰਮ, ਹੋਮ ਜੱਗ, ਤਰਪਣ, ਸ਼ਿਖਾ ਸੂਤ, ਭੱਦਣ, ਇਕਾਦਸ਼ੀ, ਵਰਤ ਰੱਖਣੇ, ਕਿੰਨੇ ਹੀ ਆ ਜਿੰਨੇ ਅਸੀਂ ਪੰਡ ਚੱਕੀ ਹੋਈ ਐਵੇਂ। ਅੱਛਾ, ਜਨਮ ਤੋਂ ਲੈ ਕੇ ਮਰਨ ਤੱਕ ਪੰਡ ਸਾਡੇ ਸਿਰ ਉੱਤੇ ਪਾਤੀ। ਜਨਮ ਵੇਲੇ ਇੰਨੇ ਕੰਮ ਕਰਨੇ ਆ, ਵਿਆਹ ਵੇਲੇ ਇੰਨੇ ਕਰਨੇ ਆ, ਮਰ ਗਿਆ ਤਾਂ ਵੀ, ਅੱਛਾ ਮਰ ਗਿਆ ਬੰਦਾ ਚਲ ਗਿਆ, ਉਹਨੂੰ ਵੀ ਨਹੀਂ ਛੱਡਦੇ, ਉਦੋਂ 2-2 ਸਾਲ 4-4 ਸਾਲ ਤੱਕ ਚੱਲਦੇ ਰਹਿੰਦੇ ਸਾਡੇ ਕੰਮ। ਬੰਦਾ ਤਾਂ ਇਹਨਾਂ ਤੋਂ ਨਹੀਂ ਆਜ਼ਾਦ ਹੋ ਸਕਿਆ ਤੇ ਉਹਨੇ ਜ਼ਿੰਦਗੀ ਕਿੱਥੇ ਕਮਾਉਣੀ। ਸ਼ਬਦ ਦਾ ਜਦਨ ਸ਼ਬਦ ਦਾ ਸਾਦ ਆ ਗਿਆ ਨਾ, ਸਵਾਦ ਆ ਗਿਆ, ਉਦੋਂ ਤਾਂ ਸਿੱਖ ਕਹਿੰਦਾ ਕਵਣ ਨਰਕ ਕਿਆ ਸੁਰਗ ਵਿਚਾਰਾ, ਵਿਚਾਰਾ ਕਿਆ। ਲੋਕੀ ਕਹਿੰਦੇ ਜੀ ਸਵਰਗਵਾਸੀ, ਭਗਤ ਕਬੀਰ ਸਾਹਿਬ ਕਹਿੰਦੇ ਵਿਚਾਰਾ ਹੈ ਸਵਰਗ। ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਦੋਨੇ ਛੱਡਤੇ ਮੈਂ, ਮੈਨੂੰ ਨਹੀਂ ਪਰਵਾਹ ਇਹਨਾਂ ਦੀ। ਹਮ ਕਾਹੂ ਕੀ ਕਾਲ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਅੰਮ੍ਰਿਤ ਵੇਲੇ ਨਿਤਨੇਮ ਕਰਕੇ ਨਾ ਅਰਦਾਸ ਕਰਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇ ਸਾਰਾ ਦਿਨ ਚੜ੍ਹਦੀ ਕਲਾ, ਕੋਈ ਰੋਕ ਨਹੀਂ ਸਕਦਾ।
ਤੇਰੇ ਭਾਣੇ,
ਜੇ ਸਵੇਰੇ ਉੱਠ ਕੇ ਅਖਬਾਰ ਪੜ੍ਹ ਕੇ ਰਾਸ਼ੀ ਪੜ੍ਹ ਲਈ, ਅੱਜ ਦਾ ਦਿਨ ਮਾੜਾ, ਅੱਜ ਲਾਲ ਰੰਗ ਨਹੀਂ ਬੰਨਣਾ, ਅੱਜ ਨੀਲਾ ਨਹੀਂ ਕੱਪੜਾ ਪਾਉਣਾ, ਅੱਜ ਫਲਾਣਾ ਬੰਦਾ ਆਹ ਕਰ ਸਕਦਾ, ਤੇ ਸਾਰਾ ਦਿਨ ਆਪਣੀ ਜਠਾਣੀ ਦਰਾਣੀ ਉੱਤੇ ਸ਼ੱਕ ਦੀ ਨਿਗਾਹ ਨਾਲ ਦੇਖੀ ਜਾਣਾ ਬਈ ਆਹ ਕੰਮ ਨਾ ਮੇਰੇ ਘਰ 'ਚ ਹੋ ਜਾਵੇ, ਕਿਉਂਕਿ ਸ਼ਬਦ ਹੀ ਨਹੀਂ ਕੋਲ ਹੈਗੀ। ਤੇ ਜਿਹਦੇ ਕੋਲ ਸ਼ਬਦ ਨਹੀਂ ਹੈਗਾ, ਗੁਰੂ ਸਾਹਿਬ ਕਹਿੰਦੇ ਸ਼ਬਦ ਨਾ ਜਾਣੇ ਸੇ ਅੰਨੇ ਬੋਲੇ, ਉਹ ਅੰਨਾ ਵੀ ਆ ਬੋਲਾ ਹੀ। ਇਸ ਲਈ ਸ਼ਬਦ ਦਾ ਸਾਦ ਆਣਾ ਜ਼ਰੂਰੀ ਹੈ।
ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ।
ਪਵਿੱਤਰ ਹੋਣ ਲਈ, ਨਿਰਮਲ ਹੋਣ ਲਈ ਕੋਈ ਕੁੰਭ 'ਚ ਜਾ ਕੇ ਨਹਾਉਣ ਦੀ ਲੋੜ ਨਹੀਂ ਆ, ਕੋਈ ਤੀਰਥਾਂ ਤੇ ਜਾ ਕੇ ਨਹਾਉਣ ਦੀ ਲੋੜ ਨਹੀਂ, ਕੋਈ ਖਾਸ ਥਾਂ ਤੇ ਜਾ ਕੇ ਨਹਾਉਣ ਦੀ ਲੋੜ ਨਹੀਂ। ਅੱਜ ਸੰਗਰਾਂਦ ਤੇ ਚੁੱਭੀ ਮਾਰ ਕੇ ਆਈਏ, ਨਹਾਉਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਸਿੱਧਾ ਕਹਿ ਦਿੱਤਾ, ਗੁਰ ਕਿਰਪਾ ਤੇ ਨਿਰਮਲ ਹੋਆ। ਨਿਰਮਲ ਮਤਲਬ ਪਵਿੱਤਰ। ਪਵਿੱਤਰ ਤਾਂ ਤਾਂ ਹੀ ਹੋਣਾ ਨਾ ਜਦੋਂ ਆ ਕੇ ਸ਼ਬਦ ਲਈ ਬਾਣੀ ਦੇ ਨਾਲ ਆਪਣੇ ਮਨ ਨੂੰ ਮਾਂਜਾਂਗੇ। ਬਾਬਾ ਦੀਪ ਸਿੰਘ ਜਦੋਂ ਆਏ ਨਾ ਕੇਸਗੜ੍ਹ ਸਾਹਿਬ ਦੀ ਧਰਤੀ ਤੇ, ਤੇ ਗੁਰੂ ਗੋਬਿੰਦ ਸਿੰਘ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਲੰਗਰਾਂ ਦੀ ਸੇਵਾ ਕਰੋ। ਤੇ ਲੰਗਰਾਂ 'ਚ ਭਾਂਡੇ ਮਾਂਜਦੇ ਪਏ, ਭਾਂਡੇ ਐਨ ਰਗੜ ਰਗੜ ਕੇ। ਤੇ ਜਦੋਂ ਗੁਰੂ ਸਾਹਿਬ ਗਏ ਤੇ ਕਹਿੰਦੇ ਦੀਪਾ ਜੀ ਕੀ ਕਰ ਰਹੇ ਹੋ? ਸਤਿਗੁਰੂ ਭਾਂਡੇ ਮਾਂਜ ਰਹੇ ਹਾਂ। ਬਸ ਕਹਿੰਦੇ ਜਿੱਦਾਂ ਘੋਟ ਕੇ ਚੰਗੀ ਤਰ੍ਹਾਂ ਇਹ ਭਾਂਡੇ ਮਾਂਜਦੇ ਪਏ ਹੋ, ਏਦਾਂ ਹੀ ਸ਼ਬਦ ਨਾਲ ਮਨ ਰੂਪੀ ਭਾਂਡੇ ਨੂੰ ਵੀ ਚੰਗੀ ਤਰ੍ਹਾਂ।